ਹਾਂਜੀ ਬਾਈ ਜੀ, ਕੀ ਹਾਲ ਚਾਲ? ਅੱਜ ਆਪਾਂ ਪਹੁੰਚੇ ਹਾਂ ਨਿਊ ਪੰਜਾਬ ਖੇਤੀਬਾੜੀ ਸਟੋਰ ਬਰੇਟਾ। ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਵਧੀਆ।
ਆ ਕੀ ਨਵਾਂ ਸੱਪ ਕੱਢ ਲਿਆਂਦਾ?
ਇਹ ਆ ਬਾਈ Tulipcrop science ਦਾ FUMIX imida 0.3।
ਅੱਛਾ ਜੀ।
ਇਹ ਬਾਈ ਅਜਿਹਾ ਧਮਾਕਾ, ਤੁਹਾਨੂੰ ਇੱਕ ਗੁਣ ਨਹੀਂ, ਇਹਦੇ ਚਾਰ ਚਾਰ ਗੁਣ ਦੱਸਾਂਗੇ ਬਾਈ। ਪਹਿਲਾ ਕੰਮ ਇਹਦਾ ਬਾਈ ਸਿਉਂਕ ਤੇ ਕੰਮ ਕਰਦਾ ਇਹ, ਦੂਜਾ ਗੋਭ ਦੀ ਸੁੰਡੀ ਤੇ ਕੰਮ ਕਰਦਾ, ਤੀਜਾ ਕੰਮ ਬਾਈ ਜੀ ਇਹ ਫੁਟਾਰ ਵਾਸਤੇ ਆ।
ਬੱਲੇ, ਇਹ ਗੱਲਾਂ ਕਹਿਣ ਦੀਆਂ ਤਾਂ ਨਹੀਂ?
ਨਾ ਨਾ ਬਾਈ, ਕੋਈ ਕਹਿਣ ਦੀ ਗੱਲ ਨਹੀਂ। ਇੱਕ ਵਾਰੀ ਵਰਤੋ, ਦੁਬਾਰੇ ਤੁਸੀਂ ਆਪ ਦੱਸੋਗੇ ਵੀ ਇਹਦੇ ਕੀ ਨਤੀਜੇ ਨੇ। ਇਹਦੇ ਨਤੀਜੇ ਬਹੁਤ ਹੀ ਸ਼ਾਨਦਾਰ ਮਿਲਣਗੇ ਬਾਈ ਜੀ।
ਆਪਾਂ ਇਹਦਾ ਰਿਜ਼ਲਟ ਪਹਿਲਾਂ ਦੇਖਿਆ ਬਾਈ?
ਹਾਂਜੀ ਬਾਈ ਜੀ, ਆਪਾਂ 2 ਸਾਲ ਤੋਂ ਵਰਤ ਰਹੇ ਹਾਂ। ਜਿਹੜੇ ਵੀ ਬੰਦੇ ਨੇ ਇੱਕ ਵਾਰੀ ਵਰਤਿਆ, ਦੁਬਾਰੇ ਮੰਗ ਕੇ ਲੈ ਕੇ ਗਿਆ ਬਾਈ ਜੀ ਆਪਦੇ ਮੂੰਹੋਂ।
ਚਲੋ, ਮੇਰੀ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਇੱਕ ਵਾਰੀ ਇਹਨੂੰ ਪਾਓ ਤੇ ਫਿਰ ਜਿਹੜੀ ਗੱਲਾਂ ਬਾਈ ਨੇ ਕਹੀਆਂ ਨੇ ਉਹ ਸੱਚ ਨੇ ਕਿ ਝੂਠ, ਉਹ ਚੀਜ਼ਾਂ ਨੂੰ ਆਪਾਂ ਤੁਹਾਡੇ ਖੇਤ 'ਚ, ਫੀਲਡ 'ਚ ਆ ਕੇ ਦੇਖਾਂਗੇ, ਚੈੱਕ ਕਰਾਂਗੇ। ਧੰਨਵਾਦ ਮਿੱਤਰੋ।
ਧੰਨਵਾਦ ਜੀ।